ਦੇਖ ਰਹੇ ਹੋ ਲਿਵਿੰਗ ਇੰਡੀਆ ਤੇ ਮਿਹਨਤ ਕਰਨ ਵਾਲੇ ਲੋਕ ਅਕਸਰ ਹੀ ਮਿਹਨਤ ਵਿੱਚ ਵਿਸ਼ਵਾਸ ਰੱਖਦੇ ਨੇ, ਕਿਉਂਕਿ ਅੱਜ ਅਸੀਂ ਜਿਹੜੀ ਇੱਕ ਧੀ ਦੇ ਕੋਲ ਪਹੁੰਚੇ ਹਾਂ, ਉਸ ਦੀ ਜਿਹੜੀ ਮਿਹਨਤ ਜਿਹੜੀ ਹੈ ਉਸ ਦੇ ਬਾਰੇ ਗੱਲਬਾਤ ਕਰਦੇ ਹਾਂ। ਤਾਂ ਗੱਲਬਾਤ ਕਰਾਂਗੇ ਜ਼ਰੂਰ ਕਿ ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਲਵਪ੍ਰੀਤ ਕੌਰ ਹੈ।
ਤੁਹਾਡਾ ਕੰਮ ਜਿਹੜਾ ਹੈ ਚਾਹ ਦਾ ਹੈ, ਕਿੰਨੇ ਟਾਈਮ ਤੋਂ ਜਿਹੜਾ ਕਰਦੇ?
ਹਾਂਜੀ। ਸਰ, 6-7 ਮਹੀਨਿਆਂ ਤੋਂ ਇਹ ਕੰਮ ਕਰ ਰਹੇ ਹਾਂ।
ਆਖਿਰ ਕੀ ਮਜਬੂਰੀ ਪੈ ਗਈ ਜਿਹੜੀ ਚਾਹ ਬਣਾਉਣੀ?
ਸਰ, ਮੇਰੇ ਫਾਦਰ ਸਾਹਿਬ ਜਿਹੜੇ ਛੱਡ ਜਾਣ ਦੇ ਮਗਰੋਂ ਸਾਡੇ ਘਰ ਦੇ ਵਿੱਚ ਗਰੀਬੀ ਜ਼ਿਆਦਾ ਆ ਚੁੱਕੀ ਸੀ ਅਤੇ ਅਸੀਂ ਰਹਿੰਦੇ ਸੀ ਰੈਂਟ 'ਤੇ ਰਹਿਣ ਯੋਗ ਵੀ ਸਾਡੇ ਕੋਲ ਰੈਂਟ ਦੇਣ ਯੋਗ ਵੀ ਨਹੀਂ ਸੀ ਹੈਗਾ, ਅਤੇ ਕਈ ਥਾਈਂ ਕੰਮ ਵੀ ਲੱਭਣ ਦੀ ਕੋਸ਼ਿਸ਼ ਕੀਤੀ ਜਿੱਥੇ ਸਾਨੂੰ ਨਹੀਂ ਵੀ ਮਿਲਿਆ। ਪੜ੍ਹਾਈਆਂ ਪੂਰੀਆਂ ਕੀਤੀਆਂ ਵਾ ਬਹੁਤ ਮਿਹਨਤ ਕਰਕੇ ਅਤੇ ਉਹਦਾ।
ਕਿੰਨਾ ਪੜ੍ਹੇ ਹੋ?
ਸਰ, ਮੈਂ ਪਲੱਸ 2 ਪਾਸ ਕੀਤੀ ਹੋਈ ਆ।
ਪਲੱਸ 2 ਪਾਸ ਕਰਨ ਤੋਂ ਬਾਅਦ ਕਿਤੇ ਨਾ ਕਿਤੇ ਇੱਛਾ ਹੁੰਦੀ ਹੈ ਕਿ ਅਸੀਂ ਗਾਂਹ ਪੜ੍ਹਾਈ ਜਿਹੜੀ ਹੋਰ ਕਰੀਏ।
ਹਾਂਜੀ ਸਰ, ਹੈਗੀ ਇੱਛਾ ਤਾਂ ਅਜੇ ਵੀ ਹੈਗੀ ਆ, ਪਰ ਨਹੀਂ ਗਾੜੀ ਨਹੀਂ ਪੜ੍ਹਨ ਯੋਗ ਨਹੀਂ ਹੈਗਾ। ਇੱਛਾ ਸਰ ਬਹੁਤ ਰੱਖੀ ਆ ਪੜ੍ਹਨ ਦੀ, ਪਰ ਮੈਨੂੰ ਇੰਨਾ ਪਤਾ ਕਿ ਮੈਂ ਕਹੀਂ ਅੱਗੇ ਪੜ੍ਹ ਨਹੀਂ ਸਕਣਾ, ਆਪਣੇ ਘਰ 'ਚੋਂ ਗਰੀਬੀ ਕੱਢਣੀ ਨਹੀਂ ਸਕਣਾ।
ਕੀ ਗੱਲ ਹੈ ਕਿ ਜਦੋਂ ਸਰਕਾਰਾਂ ਕਈ ਵਾਰੀ ਸਾਨੂੰ ਸਕੂਲਾਂ ਕਾਲਜਾਂ 'ਚ ਫ੍ਰੀ ਪੜ੍ਹਾਈ ਕਰਾਉਂਦੀਆਂ ਨੇ,
ਨਹੀਂ ਸਰ, ਅੱਗੇ ਫ੍ਰੀ ਹੋਵੇ ਤਾਂ ਫਿਰ ਹੀ ਜਿੱਥੇ ਵੀ ਜਾਈਦਾ ਜਾਂ ਕੰਮ ਆਈਲੈਟਸ ਕਰੋ ਤੇ ਤਾਂ ਵੀ ਪੈਸੇ ਦੇਣੇ ਪੈਣੇ ਆ। ਸਪੋਕਨ ਕਲਾਸਿਸ ਲਾਓ ਤਾਂ ਵੀ ਸਰ ਪੈਸੇ ਦੇਣ ਤੇ 2000 3000 ਇੱਦਾਂ ਹੀ ਮਹੀਨਾ ਲੈਂਦੇ ਹੈਗੇ ਆ। ਅਤੇ ਇਸ ਕਰਕੇ ਮੈਂ ਪੜ੍ਹਾਈ ਅੱਗੇ ਕਰਨ ਦੀ ਇੱਛਾ ਜਿਹੜੀ ਮੁਕਾ ਹੀ ਦਿੱਤੀ ਆ।
ਚਾਹ ਤੋਂ ਕਿੰਨਾ ਕੁ ਗੁਜ਼ਾਰਾ ਹੋ?
ਸਰ, ਚਾਹ ਤੋਂ ਗੁਜ਼ਾਰਾ ਹੋ ਜਾਂਦਾ ਵਾ, ਕਦੀ ਕਦਾਈ ਹੋ ਜਾਂਦਾ, ਕਦੀ ਕਿਸੇ ਦਿਨ ਹੋ ਜਾਣਾ ਗੁਜ਼ਾਰਾ, ਵਧੀਆ ਦਿਹਾੜੀ ਪੈ ਜਾਂਦੀ, ਕਿਸੇ ਦਿਨ ਨਹੀਂ ਵਧੀਆ ਵੀ ਪੈਂਦੀ।
ਕਿਉਂਕਿ ਅਕਸਰ ਹੀ ਦੁਕਾਨਾਂ ਦੇ ਵਿੱਚ ਜਿਹੜੇ ਨੇ ਅੱਜ ਕੱਲ੍ਹ ਇਲੈਕਟ੍ਰੀਕਲ ਜਿਹੜੀਆਂ ਕੈਟਲਸ ਰੱਖੀਆਂ ਜਿਹਦੇ ਵਿੱਚ ਚਾਹ ਬਣਦੀ ਹੈ, ਕੰਮ ਤੇ ਬਹੁਤ ਘਟਦਾ ਜਾਂਦਾ।
ਕੰਮ ਲੱਗ ਇੱਕ ਜਿਹੜੇ ਕਈ ਥਾਵਾਂ 'ਤੇ ਜਿੰਨੇ ਚਾਹ ਜਾਂਦੀ ਜਾਂਦੀ ਸੀ, ਉਹਨਾਂ ਨੇ ਜਿਹੜੀਆਂ ਕੈਟਲਸ ਆ ਉਹ ਲਾਈਆਂ ਹੋਈਆਂ ਸੀ, ਮੁੜ ਕੇ ਉਹਨਾਂ ਨੇ ਵੀ ਬੰਦ ਕਰਵਾ ਦਿੱਤੀਆਂ ਹੋਈਆਂ। ਆਹੀ ਲੋਕ ਆ ਕਿ ਜਿਹੜੇ ਦੂਰ ਦੇ ਸਫ਼ਰ ਵਾਲੇ ਆ, ਕਈ ਚੰਡੀਗੜ੍ਹ ਤੋਂ ਜਿਹੜੇ ਗੱਡੀਆਂ ਵਾਲਾ ਆਉਂਦੇ, ਚੰਡੀਗੜ੍ਹ ਤੋਂ, ਲੁਧਿਆਣੇ ਤੋਂ ਇੱਦਾਂ ਦੇ, ਉਹ ਅਕਸਰ ਪੀ ਕੇ ਹੀ ਜਾਂਦੇ ਆ ਚਾਹ।
ਕਿੰਨੇ ਕੁ ਸਮੇਂ ਤੋਂ ਜਿਹੜਾ ਇਹ ਕੰਮ ਕਰਦੇ?
ਸਰ, ਮੈਂ ਜੁਲਾਈ ਮਹੀਨੇ, ਜੁਲਾਈ ਮੰਥ ਤੋਂ ਇਹ ਕੰਮ ਸਟਾਰਟ ਕੀਤਾ ਹੋਇਆ ਵਾ।
ਪਿਤਾ ਦਾ ਛੱਡ ਜਾਣ ਦਾ ਕੀ ਕਾਰਨ ਹੈ?
ਸਰ, ਉਦੋਂ ਮੇਰੀ ਪਿਤਾ ਦੇ ਛੱਡਣ ਤੇ ਮੇਰੇ ਨਾਨੇ ਦੀ ਡੈਥ ਮਗਰੋਂ ਸਾਨੂੰ ਸਾਰਿਆਂ ਨੇ ਛੱਡਿਆ ਆ, ਅਤੇ ਮੇਰੇ ਫਾਦਰ ਸਾਹਿਬ ਨੇ ਤਾਂ ਸਾਨੂੰ ਨਾਲ ਹੀ ਛੱਡ ਦਿੱਤਾ ਹੋਇਆ ਕਿ ਨਾ ਉਹ ਮਿਹਨਤ ਕਰਦੇ, ਉਹਨਾਂ ਨੇ ਕੰਮ ਬਹੁਤ ਕਰਦੇ, ਉਦੋਂ ਵੀ ਇੰਨੀ ਗਰੀਬ ਨਹੀਂ ਹੈਗੀ ਸੀ ਜਿਹੋ ਜਿਹੇ ਅਸੀਂ ਦਿਨ ਹੁਣ ਵੇਖੇ ਹੋਏ ਆ, ਇੱਦਾਂ ਦੇ ਦਿਨ ਅਸੀਂ ਵੇਖੇ ਨਹੀਂ ਕਿ ਉਦੋਂ ਵੀ ਚਲੋ ਮਿਹਨਤ ਕਰੀ ਦੀ, ਚਲੋ ਫਾਦਰ ਸਾਹਿਬ ਵੀ ਟਾਈਮ ਕੰਮ ਕਰਦੇ ਹੁੰਦੇ ਸੀ, ਉਦੋਂ ਹੀ ਚਾਹ ਤਾਂ ਨਹੀਂ ਕਰਦੇ, ਹੋਰ ਕੋਈ ਕੰਮ ਕਰਦੇ। ਫਿਰ ਅਸੀਂ ਹੌਲੀ ਹੌਲੀ ਫਿਰ ਜਦੋਂ ਫਾਦਰ ਸਾਹਿਬ ਛੱਡ ਗਏ, ਫਿਰ ਅਸੀਂ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ।
ਜਦੋਂ ਆਪਣਿਆਂ ਨੇ ਛੱਡਿਆ ਤਾਂ
ਬਹੁਤ ਜ਼ਿਆਦਾ ਕਿ ਜਦੋਂ ਲੋੜ ਪਈ ਸੀ, ਆਪਣੇ ਮਾਮਿਆਂ ਨੂੰ, ਮਾਸੀ ਨੂੰ ਅਤੇ ਮਾਮੇ ਨੂੰ ਫੋਨ ਕੀਤਾ, ਉਹਨਾਂ ਨੇ ਜਦੋਂ ਨਾ ਕਰ ਦਿੱਤੀ, ਅੱਗੋਂ ਉਹਨਾਂ ਨੇ ਮੰਮੀ ਨੂੰ ਕਹਿ ਦਿੱਤਾ ਕਿ ਤੂੰ ਸਾਡੇ ਲਈ ਮਰ ਗਈ, ਅਸੀਂ ਤੇਰੇ ਲਈ ਮਰ ਗਏ ਹਾਂ। ਉਦੋਂ ਵੀ ਸਰ ਬਹੁਤ ਜ਼ਿਆਦਾ ਦੁੱਖ ਲੱਗਾ ਕਿ ਗਰੀਬ ਆ, ਇਸ ਕਰਕੇ ਮੇਰੇ ਮਾਮੇ ਹੋਣੀ ਸਾਰੇ ਘਰੋਂ ਅਮੀਰ ਹੈਗੇ ਆ। ਉਹਨਾਂ ਨੇ ਸਗੋਂ ਚਾਹੀਦਾ ਕਿ ਮੇਰੀ ਭੈਣ ਆ ਤੇ ਚਲੋ ਆਪਾਂ ਹੈਲਪ ਕਰਦੇ ਹਾਂ, ਸਰ ਉਹਨਾਂ ਨੇ ਹੈਲਪ ਨਹੀਂ ਕੀਤੀ, ਸਗੋਂ ਉਲਟਾ ਉਹਨਾਂ ਨੇ ਦੁੱਖ ਹੀ ਦਿੱਤਾ ਹੋਇਆ।
ਜਦੋਂ ਸਮਾਂ ਆਇਆ ਬਾਂਹ ਫੜਨ ਦਾ ਤਾਂ ਆਪਣੇ ਵੀ ਜਿਹੜੇ ਛੱਡ ਗਏ।
ਹਾਂਜੀ, ਛੱਡ ਗਏ। ਉਹ ਤੇ ਇਹੋ ਕਹਿੰਦੇ ਆ ਕਿ ਜੇ ਅਗਰ ਸਾਡੇ ਤੇ ਟਾਈਮ ਚੰਗਾ ਆਇਆ ਤੇ ਅਸੀਂ ਤਾਂ ਉਹਨਾਂ ਨੂੰ ਹੱਥ ਉਹਨਾਂ ਨੂੰ ਨਹੀਂ ਬੁਲਾਉਣਾ, ਜੇ ਛੱਡਿਆ ਤਾਂ ਛੱਡਿਆ ਹੀ ਰਹਿਣ ਦੇਣਾ।
ਸਮਾਂ ਆਊਗਾ, ਸਮਾਂ ਤਾਂ ਬਦਲੂਗਾ।
ਹਾਂ ਸਰ।
ਕੀ ਲੱਗਦਾ ਹੈ ਕਿ ਜਦੋਂ ਸਮੇਂ ਦੇ ਵਿੱਚ ਕਦੀਆਂ ਮੁਸ਼ਕਲਾਂ ਹੁੰਦੀਆਂ ਨੇ ਤਾਂ ਆਪਣਿਆਂ ਨੇ ਜਿਹੜਾ ਸਾਥ ਦੇਣਾ ਹੁੰਦਾ, ਪਰ ਆਪਣੇ ਹੀ ਜਦੋਂ ਪਿੱਛਾ ਵੜ ਜਾਂਦੇ ਨੇ, ਆਪਣੇ ਹੀ ਪਿੱਛਾ ਜਿਹੜਾ ਛੱਡ ਜਾਂਦੇ ਨੇ, ਜਾਂ ਕਿਤੇ ਮਿਹਨਤ ਵਿੱਚ ਹੱਥ ਵਟਾਉਣਾ ਪੈਂਦਾ ਸੀਗਾ ਜਾਂ ਕਾਰੋਬਾਰ ਨੂੰ ਵਧਾਉਣ ਵਾਸਤੇ, ਤਾਂ ਬੜਾ ਸੋਚਿਆ ਹੋਣਾ ਕਿ ਨਾਨਕੇ ਆਉਣਗੇ ਜਾਂ ਕਿਤੇ ਨਾ ਕਿਤੇ ਹੱਥ ਫੜਨਗੇ, ਪਰ ਨਹੀਂ।
ਹਾਂਜੀ, ਸੋਚਿਆ ਹਜੇ ਵੀ ਜਦੋਂ ਇਹ ਵੀ ਅਸੀਂ ਕੋਈ ਵੀ ਗੱਲ ਕਰਦੇ ਤੇ ਅਸੀਂ ਫਿਰ ਵੀ ਸੋਚਦੇ ਹਾਂ ਕਿ ਹਾਂ ਮੇਰੇ ਮਾਮੂ ਆਊਗਾ, ਮੇਰੀ ਮਾਸੀ ਆਊਗੀ, ਪਰ ਕਿ ਮਾਮੂ ਮਾਸੀਆਂ ਨੇ ਕਦੀ ਫੋਨ ਕਰਕੇ ਨਹੀਂ ਵੇਖਿਆ। ਸੋਸ਼ਲ ਮੀਡੀਆ 'ਤੇ ਮਾਮੂ ਦੀਆਂ ਵੀਡੀਓ ਵੇਖ ਲਈਦੀਆਂ ਵਾ YouTube 'ਤੇ ਵਗੈਰਾ, ਫਿਰ ਅਸੀਂ ਇੱਦਾਂ ਕਿ ਮਾਮੇ ਨਾਨਕੇ ਜਾ ਕੇ ਨਹੀਂ ਵੇਖਿਆ। ਮੇਰੀ ਨਾਨੀ ਨਾਨੀ ਤੇ ਜਿਉਂਦੇ ਹੀ ਉਦੋਂ ਦੇ ਅਸੀਂ ਬਸ ਵੇਖਿਆ ਹੋਇਆ ਵਾ। ਉਸ ਤੋਂ ਬਾਅਦ 2017 ਤੋਂ ਬਾਅਦ ਸਾਰਾ ਕੁਛ ਹੀ ਖਤਮ ਆ, ਮਾਮੇ ਮਾਸੀਆਂ ਵੀ ਖਤਮ ਆ, ਸਾਰਾ ਕੁਛ ਹੀ ਖਤਮ ਆ।
ਕਦੇ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਨੋ ਸਰ, ਫੋਨ ਕਰਦੇ ਸਰ, ਨੰਬਰ ਬਲੋਕ ਦੇ ਵਿੱਚ ਪਾਏ ਹੋਏ ਆ। ਨੰਬਰ ਚੇਂਜ ਕੀਤੇ, ਮਾਸੀਆਂ ਨੇ ਨੰਬਰ ਚੇਂਜ ਕੀਤੇ, ਮਾਮਿਆਂ ਨੇ ਬਲੋਕ ਦੇ ਵਿੱਚ ਪਾਏ ਹੋਏ ਆ।
ਕਿੰਨੇ ਕਿੰਨੇ ਭੈਣ ਭਰਾ ਹੋ?
ਅਸੀਂ ਦੋ ਭੈਣਾਂ, ਇੱਕ ਭਰਾ ਵਾ।
ਛੋਟੇ ਭੈਣ ਭਰਾ ਨੇ?
ਹਾਂਜੀ।
ਕੀ ਲੱਗਦਾ ਹੈ ਕਿ ਛੋਟੇ ਭੈਣ ਭਰਾਵਾਂ ਦੀਆਂ ਕਿਤੇ ਆਸਾਂ ਨੇ ਕਿ ਅਸੀਂ ਪੜਾਂਗੇ ਜਾਂ ਕਿਤੇ ਵਧੀਆ ਕਾਰੋਬਾਰ ਤੇ ਲੱਗਾਂਗੇ? ਕੀ ਲੱਗਦਾ ਚਾਹ ਤੋਂ ਨਾਲ ਗੁਜ਼ਾਰਾ ਜਿਹੜਾ ਸਾਰਾ ਹੋ ਜਾਊਗਾ, ਇਸ ਤਰ੍ਹਾਂ ਦਾ ਜਿਹੜਾ ਮੁਕਾਮ ਜਿਹੜੇ ਹਾਸਲ ਹੋ ਜਾਣਗੇ?
ਸਰ, ਇਹ ਚੀਜ਼ ਦਾ ਤਾਂ ਸ਼ਾਇਦ ਆ ਕਿ ਪੱਕਾ ਤੌਰ 'ਤੇ ਨਹੀਂ ਆਪਾਂ ਕਹਿ ਸਕਦੇ ਕਿ ਮੁਕਾਮ ਜਿਹੜਾ ਹਾਸਲ ਹੋਊਗਾ, ਪਰ ਇੰਨਾ ਮੈਂ ਕਹਿੰਦੀ ਹਾਂ ਕਿ ਮੈਂ ਆਪਣੇ ਭੈਣ ਅਤੇ ਭਰਾ ਨੂੰ ਜ਼ਰੂਰ ਪੜ੍ਹਾਵਾਂਗੀ, ਅੱਗੇ ਵਧਾਵਾਂਗੀ। ਭੈਣ ਦੀ ਪਲੱਸ 2 ਪਾਸ ਹੋ ਚੁੱਕੀ ਆ, ਉਹਨਾਂ ਦਾ ਰਿਜ਼ਲਟ ਪਲੱਸ 2 ਦਾ ਆ ਜਾਏ, ਫਿਰ ਭੈਣ ਨੂੰ ਅੱਗੇ ਜਿਹੜਾ ਵਾ ਕਿ ਪੜ੍ਹਾਵਾਂਗੇ ਕਿ ਜਾਂ ਜਾਂ ਕੇ ਇੰਗਲਿਸ਼ ਦੀਆਂ ਕਲਾਸਿਸ ਲਵਾਵਾਂਗੇ ਤੇ ਗਾੜੀ ਗਾਂਹ ਜਾ ਕੇ ਬਾਹਰਲੇ ਦੇਸ਼ ਵਗੈਰਾ ਜਾ ਕੇ ਸਾਡੇ ਘਰ ਦੀ ਗਰੀਬੀ ਕੱਢ ਸਕੇ ਤੇ ਆਪਣੀ ਭੈਣ ਨੂੰ ਅਤੇ ਭਰਾ ਨੂੰ ਗਾਂਹ ਲੈ ਕੇ ਜਾ ਸਕੇ।
ਫਿਰ ਜਿਹੜੇ ਰਿਸ਼ਤੇ ਨਾਤੇ ਨੇ, ਫਿਰ ਜਦੋਂ ਪੈਸਾ ਕੋਲ ਆ ਫਿਰ ਮਿਲਣਗੇ।
ਮਿਲਣੇ ਸਰ, ਉਹ ਤਾਂ ਮਿਲਣਗੇ, ਪਰ ਆਪਾਂ ਥੋੜ੍ਹੀ ਨਾ ਮਿਲਣਗੇ। ਜਿਹੜੇ ਮਾੜੇ ਟਾਈਮ ਦੇ ਵਿੱਚ ਸਾਨੂੰ ਛੱਡ ਕੇ, ਉਹ ਚੰਗੇ ਟਾਈਮ 'ਚ ਥੋੜ੍ਹਾ ਚੰਗੇ ਲੱਗਣਗੇ।
ਕੀ ਲੱਗਦਾ ਹੈ ਕਿ ਇੱਕ ਜਵਾਨ ਕੁੜੀ ਹੈ, ਅੱਜ ਉਸ ਦਾ ਜਿਹੜਾ ਸਹੀ ਟਿਕਾਣਾ ਜਿਹੜਾ ਜਾਂ ਤਾਂ ਘਰ ਦੇ ਵਿੱਚ ਹੋਣਾ ਚਾਹੀਦਾ ਸੀਗਾ ਜਾਂ ਕਿਤੇ ਵਧੀਆ ਹੋਰ ਕਿਤੇ ਕੰਮ ਤੇ ਲੱਗੀ ਹੋਣੀ ਚਾਹੀਦੀ ਸੀ, ਕਿਉਂਕਿ ਪੜ੍ਹਨ ਵੀ ਸ਼ੌਕ ਹੈ ਤਾਂ ਪੜ੍ਹੀ ਵੀ ਹੈ, ਤਾਂ ਅੱਜ ਰੋਡ ਦੇ ਉੱਪਰ ਚਾਹ ਵੇਚ।
ਹਾਂਜੀ ਸਰ, ਅੱਜ ਵੀ ਕੋਈ ਰਿਸ਼ਤੇਦਾਰ ਵਗੈਰਾ ਕੋਈ ਵੀ ਲੰਘਦਾ ਬਦਲਦਾ ਵਾ ਨਾ, ਮੂੰਹ ਮੋੜ ਕੇ ਪਰੇ ਦੀ ਪਰੇ ਚਲੇ ਜਾਂਦਾ। ਪਰ ਇਹ ਕਿ ਮੈਂ ਥੋੜ੍ਹੇ ਜਿਹੇ ਚਿਰ ਕੰਮ ਕਿਤੇ ਹੋਰ ਵੀ ਕੀਤਾ ਹੋਇਆ ਸੀ, ਉੱਥੋਂ ਵੀ ਮੁੜ ਕੇ ਉਹ ਬਦਸਲੂਕੀ ਜਿਹਦੇ ਵਿੱਚ ਸਰ ਮਾਲਕ ਆ ਚੁੱਕਾ, ਫਿਰ ਮੈਂ ਉਹ ਵੀ ਕੰਮ ਛੱਡ ਦਿੱਤਾ ਹੋਇਆ। ਮੈਂ ਕਿ ਆਪਣੇ ਘਰ ਦੇ ਇੱਜ਼ਤ ਆਪਾਂ ਬਦਸਲੂਕੀ 'ਚ ਨਹੀਂ ਕੰਮ ਵੀਰੇ ਕਰਨਾ, ਤੇ ਵੀ ਆਪਣਾ ਖੁਦ ਦਾ ਮੁੜ ਕੇ ਆਪਣਾ ਕੰਮ ਸਟਾਰਟ ਕਰ ਦਿੱਤਾ ਹੋਇਆ।
ਮਾਤਾ ਜੀ ਠੀਕ ਨਹੀਂ ਰਹਿੰਦੇ, ਤਾਂ ਕੀ ਲੱਗਦਾ ਹੈ ਕਿ ਮਾਤਾ ਜੀ ਦੀਆਂ ਆਸਾਂ ਜਿਹੜੀਆਂ ਨੇ ਉਹ ਕੱਚੀਆਂ ਜਿਹੜੀਆਂ ਧੀਆਂ ਉਹ ਪੂਰੀਆਂ ਕਰਨੀਆਂ?
ਹਾਂਜੀ। ਹਾਂਜੀ ਸਰ, ਲੱਗਦਾ ਮੰਮੀ ਨੂੰ ਵੀ ਲੱਗਦਾ ਕਿ ਪੂਰੀਆਂ ਕਰੂੰਗੀ। ਹੁਣ ਮੰਮਾ ਮੇਰੇ ਬਿਮਾਰ ਰਹਿੰਦੇ ਆ, ਨਾਲੇ ਕਈ ਡਾਕਟਰ ਮਨਾ ਕਰ ਦਿੰਦੇ ਆ ਕਿ ਇਹਨੇ ਪਤਾ ਨਹੀਂ ਬਚਣਾ ਵੀ ਹੈ ਕਿ ਜਾਂ ਨਹੀਂ ਬਚਣਾ। ਸਾਨੂੰ ਪਤਾ ਕਿ ਮੇਰਾ ਭੈਣ ਵਾ, ਭਰਾ ਵਾ, ਮੈਂ ਆਪ ਖੁਦ ਕਿੱਦਾਂ ਅਸੀਂ ਜੇ ਮੰਮੀ ਨੂੰ ਕੁਛ ਹੋ ਗਿਆ ਤਾਂ ਅਸੀਂ ਫਿਰ ਕਿੱਥੇ ਜਾਵਾਂਗੇ? ਸਾਨੂੰ ਫਾਦਰ ਸਾਹਿਬ ਨੇ ਵੀ ਛੱਡਿਆ ਹੋਇਆ, ਮਾਸੀਆਂ ਮਾਮਿਆਂ ਨੇ ਵੀ ਛੱਡਿਆ ਹੋਇਆ। ਅਸੀਂ ਫਿਰ ਇਹ ਹੁੰਦਾ ਕਿ ਅਸੀਂ ਘਰ ਦਾ ਰੈਂਟ ਕਿੱਥੋਂ ਦੇਵਾਂਗੇ, ਅਸੀਂ ਹੌਸਲਾ ਕਿੱਥੋਂ ਲਵਾਂਗੇ? ਸਾਨੂੰ ਹੌਸਲਾ ਅਸੀਂ ਮੰਮੀ ਨੂੰ ਦਿੰਦੇ, ਮੰਮੀ ਸਾਨੂੰ ਹੌਸਲਾ ਦਿੰਦੀ ਆ।
ਜਦੋਂ ਆਪਣੇ ਹੀ ਸਾਥ ਛੱਡਦੇ ਜਾਂ ਆਪਣੇ ਹੀ ਸਾਰਾ ਮੂੰਹ ਫੇਰਦੇ, ਉਦੋਂ ਕਿਤੇ ਨਾ ਕਿਤੇ ਤਾਂ ਆਪਣੇ ਪਿਤਾ ਦੀ ਯਾਦ ਆਉਂਦੀ ਹੋਣੀ।
ਸਰ, ਕਦੀ ਕਦਾਈ ਕਿਸੇ ਵੇਲੇ ਤੇ ਆ ਹੀ ਜਾਂਦੀ, ਕਿਸੇ ਵੇਲੇ ਫਿਰ ਦਿਲ 'ਤੇ ਨਹੀਂ ਲਾਈ ਦੀ ਚਾਹੀਦਾ ਹੁੰਦਾ। ਕੋਈ ਗੱਲ ਨਹੀਂ, ਜੇ ਮਾੜੇ ਟਾਈਮ 'ਚ ਛੱਡ ਗਏ ਤੇ ਕੋਈ ਨਹੀਂ, ਛੱਡ ਲੈਣ, ਮਾੜਾ ਹੀ ਟਾਈਮ ਛੱਡ ਕੇ ਛੱਡ ਗਏ, ਚੰਗੇ ਟਾਈਮ ਦੇ ਵਿੱਚ ਕਿਹੜਾ ਕੋਈ ਅਗਾੜੀ ਆ ਜਾਊਗਾ।
ਜ਼ਰੂਰ ਇਸ ਧੀ ਦੀ ਜਿਹੜੀ ਹੈ ਮਦਦ ਕਿਤੇ ਨਾ ਕਿਤੇ ਕੀਤੀ ਜਾਵੇ, ਕਿਉਂਕਿ ਜੇਕਰ ਇਸ ਦਾ ਵਿਸ਼ਵਾਸ ਹੈ ਮਿਹਨਤ ਦੇ ਵਿੱਚ, ਤਾਂ ਮਿਹਨਤ ਕਸ਼ ਜਿਹੜੇ ਲੋਕ ਨੇ ਬਿਲਕੁਲ ਜਿਹੜਾ ਅੱਗੇ ਆਉਂਦੇ ਨੇ। ਮੈਂ ਕੈਮਰਾ ਪਰਸਨ ਨੂੰ ਕਹੂੰਗਾ ਕਿ ਇੱਕ ਵਾਰ ਜਿਹੜੀ ਇਸ ਧੀ ਦਾ ਜਿਹੜਾ ਦੁੱਖ ਹੈ ਉਹ ਸਕਰੀਨ ਦੇ ਨਾਲ ਸਾਂਝਾ ਕੀਤਾ ਜਾਵੇ, ਕਿਉਂਕਿ ਭਾਵੁਕ ਹੋ ਗਈ ਹੈ। ਇਸ ਦੇ ਜਿਹੜੇ ਹੰਝੂ ਜਿਹੜੇ ਦੇਖ ਕੇ ਸਾਡੇ ਕੋਲ ਵੀ ਕਾਬੂ ਜਿਹੜਾ ਨਹੀਂ ਪਾਇਆ ਜਾ ਰਿਹਾ, ਕਿਉਂਕਿ ਰੋਡ ਦੇ ਉੱਪਰ ਜਿਹੜੀ ਰੇਹੜੀ ਲਗਾਈ ਹੈ, ਮੁਟਿਆਰ ਹੈ, ਕੱਲ੍ਹ ਨੂੰ ਇਹਨਾਂ ਦਾ ਵਿਆਹ ਵੀ ਹੋਣਾ ਹੈ, ਸ਼ਾਦੀਆਂ ਵੀ ਹੋਣੀਆਂ ਨੇ, ਤੇ ਦੋ ਭੈਣਾਂ ਜਿਹੜੀਆਂ ਨੇ ਉਹ ਜਵਾਨ ਨੇ। ਤਾਂ ਮਾਤਾ ਜੀ ਵੀ ਨੇ ਸਾਡੇ ਵਿੱਚ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰੀਰਕ ਜਿਹੜਾ ਉਹਨਾਂ ਦਾ ਹਾਲਾਤ ਜਿਹੜੇ ਠੀਕ ਨਹੀਂ ਹੈ, ਤਾਂ ਪਰ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਨਾਂ ਜੀ ਤੁਹਾਡਾ? ਕੀ ਲੱਗਦਾ ਕਿ ਅੱਜ ਜਵਾਨ ਧੀ ਹੈ ਜਿਸ ਦਾ ਟਿਕਾਣਾ ਘਰ ਦੇ ਵਿੱਚ ਹੁੰਦਾ ਹੈ, ਲੋਕੀ ਛੱਤ ਦੇ ਥੱਲੇ ਜਵਾਨ ਧੀਆਂ ਨੂੰ ਰੱਖਦੇ ਨੇ, ਤੇ ਅੱਜ ਇਹ ਰੋਡ ਦੇ ਉੱਪਰ ਚਾਹ ਵੇਚ ਰਹੀ ਹੈ।
ਮਜਬੂਰੀ ਇਹੋ ਜਿਹੀ ਲੈਂਦੀ ਆ ਵੀ ਮੇਰੇ ਬੱਚੇ ਚਾਹ ਵੇਚ ਕੇ ਗੁਜ਼ਾਰਾ ਕਰ ਲਾਂਗੇ। ਕਿਸੇ ਵੇਲੇ ਇੰਨਾ ਹੁੰਦਾ ਵਾ ਵੀ ਨਹੀਂ ਹੁੰਦਾ ਗੁਜ਼ਾਰਾ ਵਗੈਰਾ। ਤੇ ਰੋਡ ਦੇ ਉੱਪਰ ਤਾਂ ਮੇਰੀਆਂ ਧੀਆਂ ਮੇਰੇ ਨਾਲ ਖੜੀਆਂ ਕਿ ਮੰਮੀ ਤੇਰੇ ਨਾਲ ਖੜਦੀ ਆ ਤੇ ਤੂੰ ਕਰ।
ਜਦੋਂ ਲੋਕਾਂ ਦੇ ਧੀਆਂ ਪੁੱਤ ਤਰੱਕੀਆਂ ਕਰਦੇ ਨੇ ਤਾਂ ਦੇਖਦੇ ਹੋ, ਤਾਂ ਉਸ ਟਾਈਮ ਤੇ ਆਪਣੇ ਕਿਤੇ ਨਾ ਕਿਤੇ ਘਰ ਵਾਲੇ ਦੀ, ਆਪਣੇ ਧਰਮਪਤੀ ਦੀ ਯਾਦ ਚਾਹ ਤੇ ਹੁੰਦੀ ਹੈ।
ਆਉਂਦੀ ਯਾਦ ਵੀ ਮੇਰੇ ਇਹਨੇ ਕਿਹਾ ਵੀ ਚੰਗਾ ਹੁੰਦਾ ਆਪਣੇ ਬੱਚੇ ਸੈੱਟ ਕਰਦਾ, ਚੰਗੀ ਥਾਂ ਲਾਉਂਦਾ ਕਰਦਾ, ਪਰ ਜਦੋਂ ਉਹਨੇ ਛੱਡ ਹੀ ਦਿੱਤਾ, ਕੀ ਕਰ ਸਕਦਾ।
ਮਿਹਨਤ ਕਰ ਰਹੇ ਨੇ, ਸੁਪਨੇ ਤਾਂ ਜ਼ਰੂਰ ਜਿਹੜੇ ਪੂਰੇ ਕਰਨਗੀਆਂ ਧੀਆਂ।
ਕਹਿੰਦੀ ਨੇ ਆਪਣੇ ਪਰ ਫਿਰ ਮੈਂ ਚਾਹੁੰਦੀ ਰੱਬ ਨੇ ਦਿੱਤੀ ਕਰਨਗੇ। ਮੇਰੇ ਬੱਚੇ ਬਹੁਤ ਮੇਰਾ ਵੇਖ ਕੇ ਤੰਗ ਆ, ਬਿਮਾਰ ਕਰਕੇ ਵੀ ਤੰਗ ਰਹਿੰਦੇ ਆ। ਇਸ ਕਰਕੇ ਮੇਰਾ ਦੁਕਾਨ ਦਾ
ਸਾਡੀ ਬਾਤ ਜਿਸ ਵਕਤ ਇਹ ਰੇਹੜੀ ਲਗਾਈ ਤਾਂ ਉਸ ਵਕਤ ਜਿਹੜਾ ਖਰਚਾ ਵੀ ਸੀਗਾ, ਸਮਾਂ ਵੀ ਜਿਹੜਾ ਮਾੜਾ ਸੀਗਾ, ਤਾਂ ਬੜੀਆਂ ਮੁਸ਼ਕਲਾਂ ਆਉਂਦੀਆਂ ਹੋਣਗੀਆਂ। ਕਦੀ ਸੋਚਿਆ ਕਿ ਇਸ ਕੰਮ ਨੂੰ ਅੱਗੇ ਵਧਾ ਲਈਏ?
ਸੋਚਿਆ ਸੀ, ਪਰ ਜਿਸ ਟਾਈਮ ਤੇ ਮੈਂ ਲਾਈ ਸੀ, ਮੇਰੇ ਤੇ ਬਹੁਤ ਮੁਸ਼ਕਲ ਸੀ। ਮੈਂ ਪਾਈਆ ਖੰਡ ਨਾਲ, ਪਾਈਆ ਪੱਤੀ ਨਾਲ ਲਿਆ ਕੇ ਗੁਜ਼ਾਰਾ ਕਰਦੀ ਰਹੀ ਹਾਂ। ਅੱਧਾ ਕਿਲੋ ਦੁੱਧ ਨਾਲ ਲਿਆਣ ਕੇ ਆਪਣਾ ਟਾਈਮ ਸਾਰਦੀ ਰਹੀ ਹਾਂ ਵੀ ਮੇਰੀ ਗਾਂਹ ਕੋਈ ਵਧੇ, ਪਰ ਕੋਈ ਨਹੀਂ ਆਈ ਨਹੀਂ।
ਕਈ ਵਾਰੀ ਸਮਾਜ ਸੇਵਕੀ ਹੁੰਦੇ ਨੇ ਜਾਂ ਕਈ ਵਾਰੀ ਲੋਕ ਹੁੰਦੇ ਨੇ ਮਦਦ ਕਰਨ ਵਾਲੇ, ਕੋਈ ਪਹੁੰਚਦਾ ਤੁਹਾਡੇ ਕੋਲ?
ਕੋਈ ਨਹੀਂ ਪਹੁੰਚਦਾ। ਮੈਂ ਕਹਿੰਦੀ ਮੇਰਾ ਕੋਈ ਵੀਰ ਭਰਾ ਵੀ ਸੁਣਦਾ, ਮੇਰੀ ਮਦਦ ਕਰੇ। ਮੈਂ ਆਪਣੇ ਬੱਚੇ ਬੇਟੀਆਂ ਹੀ ਬੂਹੇ ਤੋਂ ਉਠਾ ਲਾਂ। ਮੈਂ ਜਿੰਨਾ ਚਿਰ ਨੂੰ ਮੇਰੀਆਂ ਬੇਟੀਆਂ ਬੂਹੇ ਤੋਂ ਉੱਠ ਜਾਣ, ਜੇ ਕੋਈ ਵੀਰ ਭਰਾ ਨੇ ਮਦਦ ਕਰਨੀ ਤੇ ਮੇਰੀ ਕਰ ਸਕਦਾ ਵਾ।
ਜੀ ਬਿਲਕੁਲ, ਅਸੀਂ ਗੁਜ਼ਾਰਿਸ਼ ਕਰਾਂਗੇ ਜੇਕਰ ਕੋਈ ਵੀ ਇਸ ਹੁੰਗਾਰ ਨੂੰ ਸੁਣਦਾ ਹੋਵੇ ਤਾਂ ਇਸ ਧੀ ਦਾ ਨਾਮ, ਪਤਾ ਤੇ ਜੋ ਵੀ ਇਸ ਦੀ ਮਦਦ ਜਿਹੜਾ ਕਰ ਸਕਦਾ ਹੈ, ਤਾਂ ਅਸੀਂ ਆਪਣੀ ਚੱਲਦੀ ਸਕਰੀਨ ਦੇ ਉੱਪਰ ਇਹਨਾਂ ਦਾ ਨੰਬਰ ਸਾਰਾ ਕੁਝ ਜਿਹੜਾ ਦਵਾਂਗੇ, ਕਿਉਂਕਿ ਇਹਨਾਂ ਦੀ ਜਿਹੜੀ ਹੈਲਪ ਹੈ ਜ਼ਰੂਰ ਕਿਤੇ ਨਾ ਕਿਤੇ ਜਿਹੜੀ ਕੀਤੀ ਜਾਵੇ। ਕੈਮਰਾ ਪਰਸਨ ਦੇ ਨਾਲ ਵਿਸ਼ਵਜੀਤ ਸਿੰਘ।